ਹਿਮਾਚਲ ਵਾਲਿਆਂ ਦੇ ਨਾ ਤੁਸੀਂ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ, ਉੱਥੇ ਕੁਝ ਨਹੀਂ ਲੈ ਸਕਦੇ। ਤੁਸੀਂ ਨਾ ਰਾਜਸਥਾਨ 'ਚ ਜ਼ਮੀਨ ਲੈ ਸਕਦੇ ਹੋ, ਠੀਕ ਹੈ। ਪੰਜਾਬ ਲਈ ਸਪੈਸ਼ਲ ਰੱਖਿਆ ਵੀ ਰਾਜਸਥਾਨ 'ਚ ਜ਼ਮੀਨ ਨਹੀਂ ਲੈ ਸਕਦਾ, ਅਗਰ ਤੁਹਾਨੂੰ ਪਤਾ ਹੋਵੇ। ਔਰ ਤੁਹਾਡੇ ਸਾਰੇ ਆਈ ਜਾਂਦੇ ਨੇ ਲੋਕ ਯਾਰ ਚੰਡੀਗੜ੍ਹ ਬਚਾਉਣਾ ਤੁਹਾਡਾ, ਮੈਂ ਕਿਹਾ ਮੋਹਾਲੀ ਗਿਆ। ਇੱਕ ਪਾਸੇ ਪੰਜਾਬ ਦੀ ਉਹ ਜਨਰੇਸ਼ਨ ਹੈ ਜਿਹੜੀ ਲੜ ਰਹੀ ਹੈ ਪੰਜਾਬ ਲਈ, ਹੱਕਾਂ ਲਈ, ਔਰ ਉਸ ਤੋਂ ਕਿਤੇ ਜ਼ਿਆਦਾ ਤਾਦਾਦ 'ਚ ਉਹ ਲੋਕ ਨੇ ਜਿਹੜੇ ਫੁਕਰੇ ਨੇ, ਜਿਨ੍ਹਾਂ ਨੂੰ ਵਾਲ ਜੈਲਾਂ ਨੂੰ ਲਾ ਕੇ ਯੇ ਉਹ ਕਰਨ ਤੋਂ ਲਈ ਵੀ ਉਹਨਾਂ ਨੂੰ ਲੈਣਾ ਦੇਣਾ ਨਹੀਂ। ਉਹਨਾਂ ਦਾ ਮਕਸਦ ਇੱਕੋ ਹੀ ਆ ਵੀ ਬਾਹਰ ਜਾਣਾ ਜੀ।
ਅੱਛਾ ਬਈ, ਉੱਦਾਂ ਹੈ ਨਾ, ਇੱਕ ਗੱਲ ਹੁੰਦੀ ਹੈ ਕਿ ਅਸੀਂ ਜਿਹੜੇ ਵੀ ਕੰਮ 'ਚ ਪਏ ਆ, ਚਾਹੇ ਅਸੀਂ ਨਿਊ ਮੀਡੀਆ ਲਾਈਨ 'ਚ ਆ, ਤੁਸੀਂ ਫਿਲਮਾਂ ਦਾ ਕਰ ਰਹੇ ਹੋ, ਬੰਦੇ ਕੋਲੇ ਅੱਜ ਦੇ ਸਮੇਂ 'ਚ ਅਗਲਾ ਕਹਿੰਦਾ ਯਾਰ ਕਿ ਮੇਰੇ ਕੋਲੇ ਨਾ ਆਪਣੇ ਕੰਮ ਤੋਂ ਵਿਹਲ ਨਹੀਂ ਹੈਗੀ, ਹੈ ਨਾ। ਪਰ ਪੈਰਲਲੀ ਮੈਂ ਦੇਖਦਾ ਰਹਿੰਦਾ, ਤੁਸੀਂ ਜਿਹੜਾ ਹੈ ਨਾ ਇੱਕ ਪੰਜਾਬ ਦਾ ਦਰਦ ਹਰ ਕੋਈ ਰੱਖਦਾ ਆ ਮੈਂ ਕਹਿੰਦਾ, ਪਰ ਉਹਦੇ ਲਈ ਬੋਲਣਾ ਹੈ ਨਾ ਕੋਈ ਕੋਈ ਸਾਹਮਣੇ ਆਉਂਦਾ ਆ। ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਹਮੇਸ਼ਾ ਜਿੰਨਾ ਹੋ ਸਕਦਾ ਗੱਲਬਾਤ ਕਰਦੇ ਹੋ। ਇਸ ਵੇਲੇ ਪੰਜਾਬ ਨੂੰ ਲੈ ਕੇ ਮਨ 'ਚ ਕੀ ਖਿਆਲ ਆਉਂਦੇ ਨੇ ਵੀ ਪੰਜਾਬ ਜਿਹੜੀਆਂ ਸਮੱਸਿਆਵਾਂ ਚੱਲ ਰਹੀਆਂ ਨੇ, ਆਹ ਨਸ਼ੇ ਦਾ ਬਹੁਤ ਵੱਡਾ ਮੁੱਦਾ ਚੱਲ ਰਿਹਾ ਇਸ ਵੇਲੇ।
ਨਸ਼ਾ ਯਾਰ ਵਧੀ ਬਹੁਤ ਗਿਆ, ਔਰ ਇਹਦੇ 'ਚ ਕੋਈ ਸ਼ੱਕ ਨਹੀਂ, ਸਰਕਾਰ ਚਾਹੇ ਬਾਦਲਾਂ ਦੀ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਹੋਵੇ, ਨਸ਼ਾ ਤਾਂ ਐਉਂ ਖਤਮ ਕਰ ਸਕਦੀ ਆ ਜੇ ਉਹ ਕਰਨ ਤੇ ਆ ਜੇ, ਔਰ ਕਰਨਾ ਚਾਹੀਦਾ ਯਾਰ।
ਹਾਂ
ਸਾਨੂੰ ਖਾ ਗਿਆ ਨਸ਼ਾ, ਸਾਡੇ ਲੋਕ ਵਾਰੀਅਰ ਨੇ, ਸਾਡੇ ਲੋਕ ਐਕਚੁਅਲ 'ਚ ਮੈਨੂੰ ਨਾ ਕਈ ਵਾਰ ਇੱਦਾਂ ਲੱਗਦਾ ਵੀ ਜਿਵੇਂ ਰੈੱਡ ਇੰਡੀਅਨ ਨੇ ਨਾ ਕੈਨੇਡਾ 'ਚ, ਉਹਨਾਂ ਨੂੰ ਸਰਕਾਰ ਫ੍ਰੀ 'ਚ ਸਭ ਦੇਈ ਜਾਂਦੀ ਹੈ ਵੀ ਇਹ ਬੈਠੇ ਰਹਿਣ ਆਪਣੀ ਜਗ੍ਹਾ 'ਤੇ, ਹੈ ਨਾ।
ਹੂੰ ਹਾਂ
ਵੀ ਸਾਨੂੰ ਹੁਣ ਸਾਨੂੰ ਅਬਦਾਲੀ ਤੋਂ ਲੈ ਕੇ ਜ਼ੋਰ ਮਾਰਦੇ ਰਹੇ ਮਾਰਨ ਦਾ, ਪੰਜਾਬ ਨੂੰ ਖਤਮ ਕਰਨ ਦਾ, ਪਰ ਉਹ ਪੰਜਾਬੀ ਕਦੇ ਖਤਮ ਹੋਇਆ ਨਹੀਂ। ਪਰ ਆਹ ਚੀਜ਼ ਖਤਮ ਕਰ ਦੂਗੀ ਪੰਜਾਬ ਜਦੋਂ ਨਸਾਂ 'ਚ ਹੀ ਜ਼ਹਿਰ ਆ ਗਿਆ। ਹੁਣ ਇਹੋ ਜਿਹੀਆਂ ਕੀਤੀਆਂ ਜਾਂਦੀਆਂ ਨੇ ਜਿਹਨੂੰ ਆਪਾਂ ਕੋਲਡ ਅਟੈਕ ਕਹਿੰਦੇ, Silent attack.
ਹੂੰ
ਪਹਿਲਾਂ ਤਾਂ ਡਾਇਰੈਕਟ ਅਟੈਕ ਹੁੰਦੇ ਸੀ ਸਾਡੇ 'ਤੇ, ਤਾਂ ਅਸੀਂ ਲੜ ਲੈਂਦੇ ਸੀ। ਹੁਣ ਸਾਡੇ 'ਤੇ Silent attack ਹੁੰਦੇ ਨੇ ਵੀ ਨਸ਼ਾ ਆ ਗਿਆ, ਆਹ ਇਹਨਾਂ ਦੀ ਜਨਰੇਸ਼ਨ ਬਦਲ ਦਿਓ, ਜਿਹੜਾ ਵੀ ਆਹ ਚੱਲੇ ਹੈਗੇ ਆ ਨਾ ਬੱਚੇ ਪੈਦਾ ਕਰਨ ਵਾਲੇ ਸਿਸਟਮ, ਇਹਨਾਂ ਥਰੂ ਨਸ਼ਾ ਪਾ ਦਿਓ, ਮਿਲਾਵਟ ਇੰਨੀਆਂ ਦੇ ਦਿਓ, ਇਹਨਾਂ ਨੂੰ ਹੋਰਾਂ ਪਾਸਿਆਂ ਲਾ ਦਿਓ। ਇਹ ਚੀਜ਼ਾਂ ਚੱਲ ਰਹੀਆਂ ਅੱਜ ਦੀ ਡੇਟ 'ਚ। ਇੱਕ ਪਾਸੇ ਪੰਜਾਬ ਦੀ ਉਹ ਜਨਰੇਸ਼ਨ ਹੈ ਜਿਹੜੀ ਲੜ ਰਹੀ ਹੈ ਪੰਜਾਬ ਲਈ, ਹੱਕਾਂ ਲਈ, ਔਰ ਉਸ ਤੋਂ ਕਿਤੇ ਜ਼ਿਆਦਾ ਤਾਦਾਦ 'ਚ ਉਹ ਲੋਕ ਨੇ ਜਿਹੜੇ ਫੁਕਰੇ ਨੇ,
ਹੂੰ
ਜਿਨ੍ਹਾਂ ਨੂੰ ਵਾਲ ਜੈਲਾਂ ਨੂੰ ਲਾ ਕੇ ਯੇ ਉਹ ਕਰਨ ਤੋਂ ਲਈ ਵੀ ਉਹਨਾਂ ਨੂੰ ਲੈਣਾ ਦੇਣਾ ਨਹੀਂ। ਉਹਨਾਂ ਦਾ ਮਕਸਦ ਇੱਕੋ ਹੀ ਆ ਵੀ ਬਾਹਰ ਜਾਣਾ ਜੀ, ਨਾ ਧਰਤੀ ਨਾਲ ਕੋਈ ਲੈਣਾ ਦੇਣਾ ਨਾ ਕੁਛ। ਹੁਣ ਸਾਡੇ ਵਰਗੇ ਵੀ ਬੰਦੇ ਬੈਠੇ ਨੇ ਜਿਹੜੇ ਇਹ ਸੋਚਦੇ ਨੇ ਵੀ ਯਾਰ ਇਸ ਧਰਤੀ 'ਤੇ ਸਾਲਾ ਸਭ ਕੁਛ ਸੀਗਾ, ਇਸੇ ਧਰਤੀ ਤੋਂ ਲਿਆ, ਇਹ ਧਰਤੀ ਛੱਡ ਕੇ ਨਹੀਂ ਜਾਂਦੇ।
ਹੂੰ
ਅੱਜ ਦੀ ਡੇਟ ਜਿਹੜੀ ਪੋਜੀਸ਼ਨ 'ਤੇ ਸਾਡੇ ਵਰਗੇ ਲੋਕ ਪਹੁੰਚ ਜਾਂਦੇ ਨੇ ਜਾਂ ਹੋਰ ਵੀ ਗੱਲ, ਉਹਨਾਂ ਲਈ ਕਿੰਨਾ ਕੁ ਟਾਈਮ ਹੈ ਯਾਰ ਬਾਹਰ ਜਾ ਕੇ ਸੈੱਟ ਹੋਣਾ। ਬੜੇ ਭਰਾ ਹੁੰਦੇ ਨੇ ਬਾਹਰ ਜਿਹੜੇ ਕਹਿੰਦੇ ਬਾਈ ਤੂੰ ਆ, ਕੋਈ ਟੈਨਸ਼ਨ ਨਹੀਂ ਯਾਰ। ਨਹੀਂ ਯਾਰ ਸਾਲਾ ਮੁੜ ਕੇ ਕੀ ਮੂੰਹ ਦਿਖਾਵਾਂਗੇ।
ਤੁਸੀਂ ਹਿਮਾਚਲ ਬੈਠੇ ਆ ਨਾ, ਤੁਹਾਡੀ ਇੱਕ ਰੀਲ ਬਹੁਤ ਬਹੁਤ ਉੱਤਰਾਖੰਡ ਸੀਗੇ, ਬਹੁਤ ਵਾਇਰਲ ਹੋਈ ਹੈ ਨਾ।
ਉੱਤਰਾਖੰਡ, ਹਾਂ ਮੈਂ ਸੋਚਿਆ ਨਹੀਂ ਉਹ ਵਾਇਰਲ।
ਮਤਲਬ ਉਦੋਂ ਚਲੋ ਹਾਂ, ਰਿਕਾਰਡ ਮੈਂ ਉਹੀ ਕਹਿਣਾ ਵੀ ਰਿਕਾਰਡ ਤਾਂ ਚਲੋ ਤੁਸੀਂ ਕਿਸੇ ਬਾਅਦ ਚ ਕੀਤੀ ਜੋ ਵੀ ਕੀਤੀ, ਪਰ ਪਹਿਲਾਂ ਖਿਆਲ ਕੀ ਉਸ ਵੇਲੇ ਕੀ ਖਿਆਲ ਆਇਆ ਮਨ?
ਔਰ ਇਹ ਕੋਈ ਖਿਆਲ ਨਹੀਂ ਆਇਆ।
ਹਾਂ
ਮੈਂ ਤਾਂ ਗਿਆ ਸੀ ਮਸੂਰੀ ਘੁੰਮਣ।
ਹਾਂ
ਮੈਂ ਜਿਹੜੇ ਹੋਟਲ 'ਤੇ ਰਿਹਾ ਉਹ ਮਤਲਬ ਇੱਕ ਸੀਗਾ ਵਧੀਆ ਅੰਦਰ ਪਹਾੜੀ ਜਿਹੇ ਹੋਟਲ ਸੀ ਜੰਗਲ ਜਿਹੇ 'ਚ, ਮੈਂ ਉੱਥੇ ਚਲ ਗਿਆ, ਉਹ ਯੂਪੀ ਵਾਲਾ ਸੀ ਉਹਦਾ ਮਾਲਕ।
ਅੱਛਾ ਅੱਛਾ
ਰਾਤ ਨੂੰ ਮੈਨੂੰ ਕਹਿੰਦਾ ਵੀ ਕੀ ਪੀਣਾ ਹੈ? ਤਾਂ ਮੈਂ ਕਿਹਾ ਯਾਰ ਵੀ ਪਹਾੜਾਂ 'ਚ ਆਏ ਤਾਂ ਵਾਈਨ ਪਿਲਾ ਦਿਓ। ਮੈਂ ਉਹੀ ਪੀਂਦਾ ਹੁੰਦਾ ਕਦੇ ਕਦੇ ਜਦੋਂ ਮੇਰਾ ਮੂਡ ਹੁੰਦਾ ਯਾਰ।
ਹੂੰ
ਉਹ ਮੈਂ ਦਾਰੂ ਦੂਰੂ ਕੁਛ ਨਹੀਂ ਪੀਂਦਾ ਵੀ ਐਵੇਂ ਚੱਕ ਕੇ ਦਾਰੂ ਕਦੋਂ ਐਂ ਗਿਆ ਉਹਨੇ ਛੁੱਟੀ ਛਾਟੀ ਤਾਂ ਇੱਕ ਦੋ ਵਾਈਨ ਪੀ ਲਈ ਦੀ ਪੈਗ ਜਿਹੇ ਬਣਾ ਕੇ ਨਾ, ਹੈਲਦੀ ਹੁੰਦੀ ਹੈ ਰੈੱਡ ਵਾਈਨ, ਵਾਟਰ ਰਿਟੈਂਸ਼ਨ ਹੁੰਦਾ, plus it's a good for health.
ਹੂੰ
ਬਹਿ ਗਿਆ ਜੀ, ਉਹਨਾਂ ਨੇ ਮੰਗਾ ਲਈ ਵਾਈਨ, ਆਪਾਂ ਬਹਿ ਗਏ ਦੋਨੋਂ ਗੱਲਾਂ। ਕਹਿੰਦਾ यार अब तो उत्तराखंड सरकार ने भी ना मता पास कर दिया कि जिन ज़मीनों की रजिस्ट्री हो कर दी है वो बोले ठीक है आगे से बाहर ले को देंगे नहीं, अब जितनी देनी थी दे दी, ये 20 साल पहले हुआ था, अब ऐसा ऐसा हो गया।
ਹਾਂ,
ਮੈਂ ਕਿਹਾ ਅੱਛਾ, ਮੈਂ ਪਹਿਲਾਂ ਕਦੋਂ ਹੋਇਆ? ਕਹਿੰਦਾ 20 ਸਾਲ ਪਹਿਲਾਂ ਇਹਨਾਂ ਨੇ ਬੰਦ ਕੀਤਾ, 20 ਸਾਲ ਪਹਿਲਾਂ ਹੀ ਚਲਾਇਆ ਸੀ, 20-25 ਸਾਲ ਕੁਛ।
ਅੱਛਾ।
ਹੁਣ ਉਨਾ ਕੁ ਫੰਡ ਆ ਗਿਆ ਉੱਤਰਾਖੰਡ 'ਚ ਇਨਵੈਸਟ ਹੋ ਗਿਆ, ਹੁਣ ਉਹ ਕਹਿੰਦੇ ਬੰਦ ਕਰ ਦੇ ਲੋਕਲ ਲੋਕਾਂ ਦੇ ਹੱਕ 'ਚ ਵੀ ਨਹੀਂ ਤਾਂ ਖਤਮ ਹੋ ਜਾਊਗਾ ਪਹਾੜ।
ਹੂੰ
ਮੈਂ ਕਿਹਾ ਇੱਦਾਂ ਬੰਦ, ਮੈਨੂੰ ਮਨ 'ਚ ਆਇਆ, ਮੈਂ ਕਿਹਾ ਸਾਡੇ Punjab 'ਚ ਸਾਰੇ ਹੀ ਆਈ ਜਾਂਦੇ ਨੇ, ਹਿਮਾਚਲ ਵਾਲਿਆਂ ਦੇ ਨਾ ਤੁਸੀਂ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ, ਉੱਥੇ ਕੁਛ ਨਹੀਂ ਲੈ ਸਕਦੇ ਤੁਸੀਂ, ਨਾ ਰਾਜਸਥਾਨ 'ਚ ਜ਼ਮੀਨ ਲੈ ਸਕਦੇ ਹੋ, ਠੀਕ ਹੈ, Punjab ਲਈ ਸਪੈਸ਼ਲ ਰੱਖਿਆ ਵੀ ਰਾਜਸਥਾਨ 'ਚ ਜ਼ਮੀਨ ਨਹੀਂ ਲੈ ਸਕਦਾ ਅਗਰ ਤੁਹਾਨੂੰ ਪਤਾ ਹੋਵੇ।
ਜਿਹੜਾ ਮਰਜ਼ੀ। ਹੂੰ
ਨਾ ਤੁਸੀਂ ਹੁਣ ਹਰਿਆਣਾ ਤਾਂ ਆਪਣੇ ਵਰਗਾ, ਉੱਥੇ ਲੈ ਕੇ ਕੀ ਕਰਾਂਗੇ, ਉੱਧਰੋਂ ਉੱਤਰਾਖੰਡ ਆ ਗਿਆ, ਦਿੱਲੀ ਉਵੇਂ ਪੋਲਿਊਟਡ ਹੈ, ਤੇ ਜੰਮੂ ਕਸ਼ਮੀਰ ਤਾਂ ਤੁਸੀਂ ਕੀ ਜਾਓਗੇ, ਠੀਕ ਹੈ, ਤੁਸੀਂ ਤਾਂ ਘਿਰ ਗਏ ਨਾ ਯਾਰ, ਤੁਸੀਂ ਲੈ ਹੀ ਨਹੀਂ ਸਕਦੇ ਕਿਤੇ, ਔਰ ਤੁਹਾਡੇ ਸਾਰੇ ਆਈ ਜਾਂਦੇ ਨੇ ਲੋਕ ਯਾਰ ਚੰਡੀਗੜ੍ਹ ਬਚਾਉਣਾ ਉਹ ਤੁਹਾਡਾ।
ਹਾਂ ਬਿਲਕੁਲ।
ਮੈਂ ਕਿਹਾ ਮੋਹਾਲੀ ਗਿਆ, ਮੋਹਾਲੀ 'ਚ ਅੱਜ ਜਦੋਂ ਅਸੀਂ ਰੋਡ 'ਤੇ ਜਾਂਦੇ ਹਾਂ ਹਰ ਤੀਜੀ ਗੱਡੀ ਬਾਹਰਲੀ ਸਟੇਟ ਦੀ ਹੈ,
ਈਵਨ ਖਰੜ ਦੇ ਵਿੱਚ ਕਹਿੰਦੇ ਪ੍ਰਾਪਰਟੀ ਬਹੁਤ ਜ਼ਿਆਦਾ ਹਿਮਾਚਲ ਦੇ ਲੋਕ।
ਸਾਰੀ ਸਾਰੀ ਮੇਰੀ ਪੂਰੀ ਬਿਲਡਿੰਗ ਜੰਮੂ, ਹਿਮਾਚਲ, ਉੱਤਰਾਖੰਡ, ਯੂਪੀ।
ਅੱਛਾ।
ਅਸੀਂ ਤਾਂ ਚੰਡੀਗੜ੍ਹ ਨੂੰ ਕਰਦੇ ਸੀ ਨਾ, ਸਾਡੇ ਲੋਕ ਇੱਥੋਂ ਬਾਹਰ ਜਾਂਦੇ ਨੇ, ਸ਼ਹਿਰਾਂ 'ਚ ਨਹੀਂ ਆਉਂਦੇ, ਬਿਜ਼ਨਸ ਨਹੀਂ ਕਰਦੇ, ਬਾਹਰ ਜਾ ਕੇ ਦਿਹਾੜੀ ਕਰ ਲਾਂਗੇ, ਆਪਣੀ ਕੰਟਰੀ 'ਚ ਬਿਜ਼ਨਸ ਨਹੀਂ ਕਰਨਾ। ਬਿਜ਼ਨਸ ਕਰਨਾ ਵੀ ਤਾਂ ਕੁਛ ਹੋਰ ਹੈ ਜੀ, ਚਲੋ ਜੀ ਪਾਰਲਰ ਖੋਲ੍ਹੋ ਸਾਰੇ, ਚਲੋ ਜਿੰਮ ਖੋਲ੍ਹ ਲਓ। ਅਰੇ ਥੋੜ੍ਹੀ ਰਿਸਰਚ ਕਰੋ, ਖੇਤੀ ਵੀ ਹੋ ਰਹੀ ਅੱਜ ਕੱਲ੍ਹ ਬਹੁਤ ਨਵੇਂ ਨਵੇਂ ਤਰੀਕਿਆਂ ਨਾਲ, ਕਿੱਲੇ 'ਚੋਂ ਕਿੱਡਾ ਕਿੱਡਾ ਪੈਸਾ ਆ ਰਿਹਾ।
ਹੂੰ
ਮਤਲਬ ਵੀ ਮੇਰਾ ਕਿੱਲਾ 6 ਕਰੋੜ ਦਾ ਹੋ ਗਿਆ, ਮੇਰੇ ਦੁੱਧ ਬੰਦਾ ਪਾਉਣ ਆਉਂਦਾ, ਮੈਨੂੰ ਲੱਗਾ ਯਾਰ ਇਹ ਬੰਦਾ ਥੋੜ੍ਹਾ ਜਿਹਾ ਮਿਡਲ ਕਲਾਸ ਹੈ, ਮੈਂ ਉਹਨੂੰ ਪੁੱਛਿਆ ਕਿੰਨੇ ਨੂੰ ਦੁੱਧ ਹੈ, ਉਹ ਕਹਿੰਦਾ ਇੰਨੇ ਨੂੰ ਭਾਜੀ ਦੇ ਦਿੰਦਾ ਹੈ, 65 ਨੂੰ ਵੇਚਦਾ।
ਹੂੰ ਅੱਛਾ।
ਮੈਂ ਤੂੰ ਮੈਨੂੰ 75 ਨੂੰ ਦੇ, ਵਧੀਆ ਦੁੱਧ ਦੇ ਯਾਰ, ਤਾਂ ਮੱਝ ਦਾ ਖਰਚਾ ਹੀ ਨਹੀਂ ਪੂਰਾ ਹੋਣਾ ਤੇਰਾ 65 'ਚ ਤਾਂ, ਹੈ ਨਾ।
ਹਾਂ
ਮੈਂ ਆਪਣਾ ਕੰਟਰੀਬਿਊਸ਼ਨ ਕਰਦਾ ਰਹਿੰਦਾ ਥੋੜ੍ਹਾ ਥੋੜ੍ਹਾ ਕਰਕੇ, ਜਿੱਡੀ ਕੁ ਮੈਨੂੰ ਰੱਬ ਨੇ ਹੈਸੀਅਤ ਦਿੱਤੀ ਆ, ਮੈਂ ਤੈਨੂੰ 75 ਦਊਂਗਾ। ਮਤਲਬ ਯਾਰ ਘਰੋਂ ਦੁੱਧ ਪਾਉਣ ਆਉਂਦਾ ਬੰਦਾ, ਕੈਨੀ ਲੈ ਕੇ ਸਕੂਟੀ 'ਤੇ, ਤੇਲ ਵੀ ਫੂਕਦਾ, ਹੈ ਨਾ।
ਬਿਲਕੁਲ।
ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕਿੱਡੀ ਮਿਹਨਤ ਹੈ ਵਿੱਚ, ਹੈ ਨਾ, ਵੀ ਸਾਡੇ ਪੰਜਾਬੀ ਗਰੀਬ ਸੀ। ਇੱਕ ਦਿਨ ਉਹਨੂੰ ਪੁੱਛਿਆ ਮੈਂ ਜ਼ਮੀਨ ਕਿੰਨੀ ਕੁ ਤੇਰੇ ਕੋਲ? ਕਹਿੰਦਾ ਬਈ ਇੱਥੇ 6 ਏਕੜ ਹੈਗੀ ਆ। ਮੈਂ ਕਿਹਾ ਅੱਛਾ। ਮੈਂ ਕਿੱਥੇ? ਕਹਿੰਦਾ ਇੱਥੇ। ਮੈਂ ਕਿੰਨੇ ਨੂੰ ਕਿੱਲਾ? ਕਹਿੰਦਾ 6 ਕਰੋੜ। ਮੈਂ ਕਿਹਾ ਯਾਰ ਕਮਾਲ ਹੈ। ਕਹਿੰਦਾ ਸਾਡੇ ਨਾਲ ਦਿਆਂ ਨੇ ਵੇਚਤੀ ਅਸੀਂ ਉਹ। ਮੈਂ ਕਿਹਾ ਤੂੰ ਸੋਚ, ਜਿਹੜਾ ਤੈਨੂੰ 6 ਕਰੋੜ ਦਾ ਕਿੱਲਾ ਦੇ ਰਿਹਾ ਬੇਵਕੂਫਾ, ਉਹ ਘੱਟੋ ਘੱਟ ਇਹਨੂੰ 25 ਕਰੋੜ ਦਾ ਬਣਾਊਗਾ।
ਹਾਂ।
ਮੈਂ ਕਿਹਾ ਵੇਚੀ ਨਾ, ਜੇ ਤੇਰੇ ਕੋਲ ਕੋਈ ਬਿਲਡਰ ਬੁਲਡਰ ਪਾਰਟਨਰਸ਼ਿਪ 'ਚ ਕਰ ਲਈ ਸਾਲਾ, ਜੇ ਦੇਣੀ ਹੋਈ ਹੋਈ ਤੂੰ ਆਪਣਾ ਹਿੱਸਾ ਰੱਖ ਲਿਓ, ਪੈਸਾ ਲੈ ਕੇ ਨਿਕਲ ਨਾ ਜਾਓ। ਸਾਰੇ ਉਹ ਬਹੁਤ ਪੈਸੇ ਬਣਾਉਂਦੇ ਨੇ, ਸਾਰੀ ਜ਼ਿੰਦਗੀ ਬਣਾਉਂਦੇ ਨੇ, ਪਹਿਲਾਂ ਫਲੈਟ ਵੇਚਦੇ ਨੇ, ਫਿਰ ਕਲੱਬਾਂ ਦੇ ਪੈਸੇ ਲੈਂਦੇ ਨੇ, ਫਿਰ ਇਹ ਪੈਸਾ, ਫਿਰ ਮਹੀਨੇ ਦੀ ਮੇਨਟੇਨੈਂਸ, ਇਹ ਤਾਂ ਜ਼ਿੰਦਗੀ ਦੀ ਕਮਾਈ ਹੈ।
ਹੂੰ ਹੂੰ
ਕਹਿੰਦਾ ਅੱਛਾ ਭਾਜੀ। ਮੈਂ ਕਿਹਾ ਹਾਂ ਹਾਂ। ਫਿਰ ਮੈਂ ਜਾਣ ਕੇ ਸੋਚਿਆ, ਮੈਂ ਕਿਹਾ ਮੇਰੇ ਤੋਂ ਤਾਂ ਕਿਤੇ ਅਮੀਰ ਹੈ।
ਬਿਲਕੁਲ,
ਵੀ ਤੇ ਮੈਨੂੰ ਵਧੀਆ ਲੱਗਾ, ਪਰ ਉਹ ਬੰਦਾ ਮਿਹਨਤੀ ਆ, ਮਤਲਬ ਉਹਨਾਂ ਨੇ ਵੇਚੀ ਨਹੀਂ, ਉਹ ਦੁੱਧ ਪਾਉਣ ਆਉਂਦਾ, ਉਹਦੇ ਕੋਲ 36 ਕਰੋੜ ਦੀ ਜ਼ਮੀਨ ਹੈ,
ਜੇ ਚਾਹੇ ਤਾਂ ਉਹ ਵੇਚ ਕੇ ਜਿਵੇਂ ਮਰਜ਼ੀ, ਹਾਂ, ਗੱਡੀਆਂ ਲੈ ਲਵੇ, ਜਿਹੜੇ ਆਮ ਲੋਕ ਕਰ।
ਜੋ ਮਰਜ਼ੀ ਲੈ ਲਓ, ਪੈਸਾ ਤਾਂ ਮੁੱਕ ਜਾਂਦਾ। ਮੈਂ ਕਹਿੰਦਾ ਨਹੀਂ ਬਾਈ ਨਹੀਂ ਵੇਚਦੇ। ਮੈਂ ਕਿਹਾ ਜੇ ਕਦੇ ਤੇਰਾ ਤੁਹਾਨੂੰ ਆਏ ਵੀ ਆਫਰ ਨਾ, ਤੁਸੀਂ ਆਹ ਕਰਿਓ।
ਰੱਬੀ ਬਈ, ਮਤਲਬ ਕੀ ਲੱਗਦਾ ਤੁਹਾਨੂੰ ਹਨਾ ਵੀ ਆਉਣ ਵਾਲੇ ਟਾਈਮ 'ਚ ਕੰਮ ਜਿਵੇਂ ਚੱਲਦਾ ਠੀਕ ਆ, ਪਰ ਕੁਛ ਕੋਈ ਡ੍ਰੀਮ ਪ੍ਰੋਜੈਕਟ ਹੁੰਦੇ ਆ ਬੰਦੇ ਦੇ ਹਨਾ, ਖਾਸ ਕਰਕੇ ਮੈਨੂੰ ਐਂ ਲੱਗਦਾ ਵੀ ਜਿਵੇਂ ਪੰਜਾਬ ਲਈ ਤੁਹਾਡੇ ਮਨ 'ਚ ਜ਼ਰੂਰ ਹੋਊਗਾ ਵੀ ਕੁਛ ਵੱਖਰਾ ਜਿਹੜਾ।
ਮੇਰੇ ਹੈਗੇ ਨੇ, ਮੇਰਾ ਮਿੱਟੀ 2 ਤਾਂ ਹੈਗਾ ਪਹਿਲਾਂ ਤੋਂ ਹੀ ਰਿਹਾ ਡ੍ਰੀਮ ਪ੍ਰੋਜੈਕਟ।
ਹਾਂ
ਇੱਕ ਮੇਰੀ ਬੱਬਰ ਅਕਾਲੀਆਂ 'ਤੇ ਸਟੋਰੀ ਆ, ਉਹ ਮੇਰਾ ਡ੍ਰੀਮ ਪ੍ਰੋਜੈਕਟ ਹੈ। ਮੈਂ ਉਹਦੇ ਲਈ ਲਾਊਂਗਾ 3-4 ਸਾਲ, ਉਦੋਂ ਕੁਛ ਨਹੀਂ ਕਰੂੰਗਾ ਕਿਉਂਕਿ ਦਾੜ੍ਹੀ ਰੱਖਣੀ ਸਰਦਾਰ ਹੈ ਨਾ ਪੂਰਾ ਕਰਕੇ, ਨਕਲੀ ਦਾੜ੍ਹੀ ਲਾ ਕੇ ਕੰਮ ਨਹੀਂ ਕਰਦਾ ਮੈਂ।
ਹਾਂ
ਮੈਨੂੰ ਐਂ ਲੱਗਦਾ ਵੀ ਇਹ ਤਾਂ ਧੋਖਾ ਆ ਸਾਡੇ ਸਿੱਖਾਂ ਨਾਲ ਹੀ, ਮੈਂ ਵੀ ਨਕਲੀ ਦਾੜ੍ਹੀ ਲਾ ਕੇ ਮੈਂ ਉਦੋਂ ਉਹ ਡ੍ਰੀਮ ਪ੍ਰੋਜੈਕਟ ਹੈ ਉਹਦੇ ਲਈ।
ਹੂੰ
ਫਿਰ ਉਹ ਪੈਸੇ ਲਈ ਨਹੀਂ ਕਰ, ਉਹ ਇਸ ਲਈ ਕਰੂੰਗਾ ਵੀ ਯਾਰ ਮੇਰਾ ਮਨ ਹੈ ਵੀ ਮੈਂ ਬਹੁਤ ਪਿਆਰ ਕਰਦਾ ਬੱਬਰ ਅਕਾਲੀਆਂ ਨੂੰ ਅਤੇ ਮੈਂ ਚਾਹੁੰਦਾ ਬੱਚੇ ਬੱਚੇ ਤੱਕ ਉਹਨਾਂ ਦਾ ਪਤਾ ਹੋਵੇ।
ਹਾਂ,
ਉਹ ਪ੍ਰੋਜੈਕਟ ਲਈ ਫਿਰ ਉਦੋਂ ਮਿਹਨਤ ਕਰਾਂਗੇ। ਫਿਰ ਉਹ ਸਰਦਾਰ ਐਕਟਰ ਸਾਰੇ ਜਿੰਨੇ ਹੋਣਗੇ ਉਹਨਾਂ ਨੂੰ ਫਿਰ ਪੂਰਾ ਦਾੜ੍ਹੀਆਂ ਰੱਖ, ਜਿਵੇਂ 300 ਜਾਂ ਹਾਲੀਵੁੱਡ ਟਾਈਪ ਬਣਦਾ ਕੁਛ ਨਾ, ਉੱਡਾ ਨਹੀਂ ਬਣਾ ਪਾਵਾਂਗੇ ਪਰ ਸਵਾਦ ਉਹ ਤੋਂ ਵੱਧ ਦੇ ਦਾਂਗੇ ਲੋਕਾਂ ਨੂੰ ਵੀ ਚੀਜ਼ ਬਣਦੀ ਹੈ।
ਕਿਉਂਕਿ ਆਮ ਸਾਡੇ ਹੁੰਦਾ ਹੈ ਨਾ, ਲੋਕਾਂ 'ਚ ਚਰਚਾ ਚੱਲਦੀ ਹੈ ਯਾਰ ਵੀ ਸਾਡੇ ਕੋਲੇ ਉਹ ਇਹੋ ਜਿਹਾ ਸਿਨੇਮਾ ਵੀ ਹੋਵੇ ਵੀ ਅਸੀਂ ਯਾਰ ਵੀ ਬੱਚਿਆਂ ਨੂੰ ਇਹ ਕਹੀਏ ਵੀ ਇਹ ਚੀਜ਼ ਜਿਹੜੀ ਆ ਨਾ ਇਹਦੀ ਕੋਈ ਮਤਲਬ ਮਿਆਦ ਨਹੀਂ ਹੈਗੀ ਵੀ ਸਮੇਂ ਨਾਲ ਇਹ ਖਤਮ ਹੋ ਜੂਗੀ, ਉਹ ਹਮੇਸ਼ਾ ਲਈ ਇੱਕ ਇਹੋ ਜਿਹੀ ਚੀਜ਼ ਬਣ ਜਾਵੇ ਵੀ ਹਾਂ ਉਹ ਇੱਕ ਪੰਜਾਬ ਦੇ ਸਿਨੇਮੇ 'ਚ ਇਹੋ ਜਿਹੀ ਚੀਜ਼ ਪਈ ਹੈ ਜਿਹਨੂੰ ਜਦ ਮਰਜ਼ੀ ਵੇਖ ਲਓ।
ਜਿਹਨੂੰ ਮਰਜ਼ੀ। ਨਹੀਂ, ਇੱਕ ਛੋਟਾ ਜਿਹਾ ਪ੍ਰੋਗਰਾਮ ਹੋਰ ਵੀ ਸ਼ੁਰੂ ਕਰ ਰਿਹਾ YouTube 'ਤੇ, ਉਹ ਵੀ ਇੱਕ ਰੀਜ਼ਨ ਕਰਕੇ ਕਰ ਰਿਹਾ।
ਹਾਂ
ਫਿਰ ਜਦੋਂ ਸ਼ੁਰੂ ਕਰੂੰਗਾ ਮਹੀਨੇ ਕੁ ਤੱਕ, ਉਹ ਫਿਰ ਉਦੋਂ ਡਿਸਕਸ ਕਰਾਂਗੇ।
ਹੂੰ
ਦੇਖੋ ਆਪਣਾ ਯਾਰ, ਮੈਂ ਕਹਿੰਦਾ ਮੈਂ ਖੁਸ਼ਕਿਸਮਤ ਹਾਂ, ਮੈਂ ਇਸ ਧਰਤੀ 'ਤੇ ਜੰਮਿਆ। ਮੈਂ ਪੂਰਾ ਇੰਡੀਆ ਘੁੰਮਿਆ, ਲੋਕ 50-50 100-100 ਰੁਪਏ 'ਤੇ ਦਿਹਾੜੀਆਂ ਕਰਦੇ ਨੇ, ਭੁੱਖੇ ਮਰਦੇ ਨੇ। 20 ਕਰੋੜ ਬੰਦਾ ਇਸ ਦੇਸ਼ ਦੇ ਵਿੱਚ ਰੋਜ਼ ਰਾਤ ਨੂੰ ਰੋਟੀ ਨਹੀਂ ਖਾਂਦਾ। ਅਸੀਂ ਉਸ ਧਰਤੀ 'ਤੇ ਜੰਮਿਆ ਵੀ ਸਾਨੂੰ ਤਾਂ ਰੋਟੀ ਦੀ ਤਾਂ ਚਲੋ ਛੱਡੋ, ਸਾਨੂੰ ਕਈਆਂ ਚੀਜ਼ਾਂ ਦੀ ਟੈਨਸ਼ਨ ਨਹੀਂ। ਸਾਡੇ ਕੋਲ ਘਰ ਹੈਗੇ ਨੇ, ਅਸੀਂ 2 ਕਿੱਲਿਆਂ 'ਚ ਵੀ ਉਨਾ ਮਿਹਨਤ ਕਰਕੇ ਕਮਾਈ ਕਰ ਸਕਦੇ, ਵਧੀਆ ਜ਼ਿੰਦਗੀ ਜੀ ਸਕੇ। ਸਾਨੂੰ ਉਹ ਧਰਤੀ ਦਿੱਤੀ, ਸਾਨੂੰ ਸਭ ਕੁਝ ਦਿੱਤਾ ਹੈ ਨਾ।
ਹਾਂ
ਅਤੇ ਆਪਾਂ ਉਸ ਧਰਤੀ ਦਾ ਅਹਿਸਾਨ ਤਾਂ ਉਤਾਰਾਂਗੇ ਨਾ ਕਿਤੇ ਨਾ ਕਿਤੇ, ਕਦੇ ਨਾ ਕਦੇ ਤਾਂ ਸਾਨੂੰ ਇਹਦਾ ਵਾਪਸ ਕਰਨਾ ਨਾ, ਕੁਛ ਤਾਂ ਵਾਪਸ ਕਰਨਾ ਬਈ ਆਪਣੀ ਧਰਤੀ ਦਾ। ਅਤੇ ਉਹ ਆਪਣੀ ਆਪਣੀ ਸੋਚ ਹੈ।
ਹੂੰ।
ਬਾਕੀ ਯਾਰ
ਬਾਹਰੋਂ ਆਇਆ ਇੱਕ ਦੋਸਤ ਮੇਰਾ, ਉਹ ਇਹੀ ਗੱਲ ਕਹੇ, ਕਹਿੰਦਾ ਯਾਰ ਵੀ ਤੁਸੀਂ ਇਹ ਕਿਉਂ ਨਹੀਂ ਸੋਚਦੇ ਵੀ ਤੁਸੀਂ 6 ਮਹੀਨੇ ਦੇ ਦਾਣੇ ਇਕੱਠੇ ਪਾ ਕੇ ਰੱਖ ਲੈਂਦੇ ਹੋ ਯਾਰ, ਵੀ ਅਸੀਂ ਤਾਂ ਹਰੇਕ ਮਹੀਨੇ ਮੌਰਗੇਜਾਂ 'ਚ ਹਨਾ ਉਲਝੇ ਰਹਿੰਦੇ ਹਾਂ।
ਬਾਹਰ ਬਹੁਤ ਟਫ ਲਾਈਫ ਹੈ। ਹੁਣ ਆਪਾਂ ਬੈਠੇ ਹਾਂ, ਕੌਫੀ ਪੀਤੀ, ਮਜ਼ਾ, ਕਿਸੇ ਯਾਰ ਦੋਸਤ ਦਾ ਫੋਨ ਆਇਆ, ਬਹਿ ਗਏ ਗੱਲਾਂ।
ਹਾਂ
ਉਹ ਤਾਂ ਲੋਕ ਇੱਕ ਉਹ ਬਣ ਗਏ ਨੇ ਮਸ਼ੀਨਰੀ ਵਿੱਚ, ਸਵੇਰੇ ਉੱਠਣਾ, ਇੱਥੇ ਜਾਣਾ, ਆਉਣਾ, ਸਵੇਰੇ ਆਹੀ ਜ਼ਿੰਦਗੀ ਆ। ਔਰ ਸਾਨੂੰ ਲੱਗਦਾ ਵੀ ਬਾਹਰੋਂ ਆਇਆ ਸਾਲਾ ਖਾਲੀ ਹੱਥੀਂ ਆ ਗਿਆ ਯਾਰ, ਪਰ ਉਹ ਕਿੱਡੀ ਮਿਹਨਤ ਕਰਦਾ ਬਾਹਰਲਾ ਬੰਦਾ, ਅਸੀਂ ਕਦੇ ਨਹੀਂ ਸੋਚਦੇ।
ਹੂੰ
ਅਸੀਂ ਜਿਹੜੇ ਸਾਡੇ ਵਰਗੇ ਲੋਕ ਨੇ ਜਾਂ ਜਿਹੜੇ ਵੀ ਹੈਗੇ ਨੇ, ਕਿਤੇ ਨਾ ਕਿਤੇ ਮੈਂ ਇੱਕ ਗੱਲ ਤਾਂ ਮੰਨਦਾ ਬਈ ਘਟੀਆ ਤੋਂ ਘਟੀਆ ਪੰਜਾਬੀ ਹੋਵੇ, ਸਾਲਾ ਧਰਤੀ ਨੂੰ ਪਿਆਰ ਕਰਦਾ ਹੋਊਗਾ। ਬਹੁਤ ਕਿਤੇ ਹੀ ਹੋਊਗਾ ਕੋਈ ਬਈ 100 ਚੋਂ ਇੱਕ ਦੋ ਜਿਹੜੇ ਬਾਹਲੇ ਹੀ ਗੰਦੇ ਹੋਣਗੇ, ਨਹੀਂ ਤਾਂ ਲੋਕ, ਸਾਡੇ ਲੋਕ ਧਰਤੀ ਨੂੰ ਤਾਂ ਪਿਆਰ ਕਰਦੇ ਨੇ।
ਹਾਂ
ਇਹ ਸਾਡੇ ਖੂਨ 'ਚ ਇੱਕ ਬਹੁਤ ਵਧੀਆ ਗੱਲ ਹੈ, ਸਾਡੇ ਲੋਕਾਂ 'ਚ ਵੀ ਅਸੀਂ ਧਰਤੀ ਨੂੰ ਜ਼ਰੂਰ ਪਿਆਰ ਕਰਦੇ
ਹਾਂ, ਬਿਲਕੁਲ ਬਾਈ, ਹਨਾ, ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਉਮੀਦ ਕਰਦੇ ਹਾਂ ਵੀ ਬਹੁਤ ਛੇਤੀ ਜਿਹੜਾ ਆ ਫੇਰ ਬੈਠੀਏ ਤੇ ਇਸੇ ਤਰੀਕੇ ਦੇ ਨਾਲ ਹਨਾ ਤੁਹਾਡੇ ਤੋਂ ਹੋਰ ਗੱਲਾਂ ਬਾਤਾਂ ਜਿਹੜੀਆਂ ਉਹ ਕਢਾਉਣ ਦੀ ਕੋਸ਼ਿਸ਼ ਕਰੀਏ।
ਹਾਂ।
ਬਹੁਤ ਸ਼ੁਕਰੀਆ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।